ਸਤਿ ਸ਼੍ਰੀ ਅਕਾਲ ਜੀ, Saanjh Study Point YouTube channel ਉੱਤੇ ਤੁਹਾਡਾ ਸਵਾਗਤ ਹੈ। ਅੱਜ ਦੇ ਇਸ ਵੀਡੀਓ ਦੇ ਵਿੱਚ ਅਸੀਂ ਹੱਲ ਕਰਦੇ ਹਾਂ ਬਾਰ੍ਹਵੀਂ ਜਮਾਤ ਦੇ ਅੱਜ preboard ਦੇ English ਪੇਪਰ ਦੇ। ਤਾਂ ਸ਼ੁਰੂ ਕਰਦੇ ਹਾਂ। ਪਹਿਲਾਂ ਪੈਸੇਜ ਦਿੱਤਾ ਗਿਆ ਹੈ, ਜਿਸ ਦੇ ਵਿੱਚੋਂ ਅਸੀਂ ਪੜ੍ਹ ਕੇ ਉੱਤਰ ਜਿਹੜੇ ਉਹ ਲਾਉਣੇ ਨੇ। ਪਹਿਲਾ ਸਵਾਲ, ਜਿਸ ਦਾ ਸਹੀ ਉੱਤਰ ਹੈ ਆਪਸ਼ਨ ਪਹਿਲੀ, ਕੈਲੀਫੋਰਨੀਆ। ਸੈਕੰਡ ਜਿਹੜਾ ਸਵਾਲ ਹੈਗਾ, ਇਸ ਦਾ ਸਹੀ ਉੱਤਰ ਹੈ ਸ਼ਾਈ। ਬੋਲਡ ਦੇ ਅਗੇਂਸਟ ਜਿਹੜਾ ਉੱਤਰ ਹੈ ਤੀਸਰੀ ਆਪਸ਼ਨ ਸ਼ਾਈ। ਤੀਸਰਾ ਸਵਾਲ, ਟੂ ਸਰਚ ਦਾ ਜੋ ਮੀਨਿੰਗ ਹੈ ਫੋਰੇਜ, ਸੈਕੰਡ ਆਪਸ਼ਨ। ਚੌਥਾ ਸਵਾਲ, Charlie's first bow on stage was when? ਇਸ ਦਾ third option, his mother made her last appearance, third option ਸਹੀ ਹੈ। ਪੰਜਵਾਂ ਸਵਾਲ, ਇਹ ਗਲਤ ਜਵਾਬ ਹੈ ਜਿਹੜਾ ਸਹੀ ਹੋਵੇਗਾ। ਛੇਵਾਂ ਸਵਾਲ, ਇਸ ਦਾ ਸਹੀ ਉੱਤਰ ਤੀਸਰੀ ਆਪਸ਼ਨ ਹੈ, Charlie had a comfortable childhood. Incorrect ਜਿਹੜੀ ਸਟੇਟਮੈਂਟ ਦੱਸਣੀ ਹੈ ਇਸ ਦੇ ਵਿੱਚੋਂ। ਸੱਤਵਾਂ ਸਵਾਲ, Which unforgettable character did Charlie Chaplin invent? ਇਹ ਪਹਿਲੀ ਲਾਈਨ ਦੇ ਵਿੱਚ ਹੀ ਇਸ ਦਾ ਉੱਤਰ ਹੈਗਾ ਲਿਟਲ ਟਰੈਂਪ, ਜੋ ਕੋਟ ਵੀ ਕੀਤੇ ਹੋਏ ਸ਼ਬਦ ਨੇ ਪੈਰੇ ਦੀ ਪਹਿਲੀ ਲਾਈਨ ਦੇ ਵਿੱਚ ਹੀ। ਅਗਲਾ ਸਵਾਲ, What did Charlie see himself as? ਇਸ ਦਾ ਸਹੀ ਉੱਤਰ ਹੈ ਐਜ਼ ਅ ਸ਼ਾਈ। ਅਗਲਾ ਸਵਾਲ, Give a reason to show that his childhood was very sad. ਇਸ ਦਾ ਸਹੀ ਉੱਤਰ ਜਿਹੜਾ ਹੈਗਾ ਪੈਰੇ ਦੇ ਵਿੱਚ ਇਹ ਦੇਖੋ ਇੱਥੇ ਦਿੱਤਾ ਹੋਇਆ ਹੈ, His childhood was very sad for his mother never earned enough to look after Charlie and his older brother Sidney. ਤਾਂ ਇਹ ਇਸ ਪ੍ਰਸ਼ਨ ਦਾ ਜਵਾਬ ਹੈ। ਦਸਵਾਂ ਸਵਾਲ, Why was Charlie denied his bag of sweets? ਇਸ ਦਾ ਜਿਹੜਾ ਸਹੀ ਉੱਤਰ ਹੈ ਉਹ ਲਾਸਟ ਲਾਈਨਾਂ ਦੇ ਵਿੱਚ ਹੈ, Because it made him recall a Christmas when he was denied his bag of sweets for breaking a rule at the orphanage when he went after his mother's death. ਤਾਂ ਅਗਲਾ ਪੈਰਾ ਹੈ, ਇਸ ਦਾ ਜਿਹੜਾ ਪਹਿਲਾ ਸਵਾਲ ਹੈ, Which colour could not be distinguished by Dalton? ਤਾਂ ਸ਼ੁਰੂ ਦੇ ਵਿੱਚ ਹੀ ਇਸ ਦਾ ਉੱਤਰ ਹੈ ਜਿਹੜਾ ਉਹ ਦਿੱਤਾ ਹੋਇਆ, ਰੈੱਡ ਫਰੋਮ ਗ੍ਰੀਨ। ਤਾਂ ਜਿਹੜਾ ਸਹੀ ਉੱਤਰ ਹੈ ਆਪਸ਼ਨ ਸੀ ਹੈ। ਅਗਲਾ ਜਿਹੜਾ ਸਵਾਲ ਹੈ, What instruction did Dalton give give regarding his eyes? To be examined after death. B option ਸਹੀ ਹੈ, ਇਹ ਇੱਥੇ ਹੀ ਦਿੱਤਾ ਗਿਆ ਹੈ। ਅਗਲਾ ਸਵਾਲ, Which languages still use the word Daltonism? ਤਾਂ ਇਹ ਜਿਹੜਾ ਸਹੀ ਉੱਤਰ ਹੈ ਇੱਥੇ ਹੀ ਪੈਰੇ ਦੇ ਵਿੱਚ ਦਿੱਤਾ ਗਿਆ ਹੈ, French, Spanish and Russian. What did Dalton believe about his own blindness? ਤਾਂ ਇਹ ਇਸੇ ਪੇਜ ਦੇ ਉੱਤੇ ਪਹਿਲੀ ਲਾਈਨ ਦੇ ਵਿੱਚ ਹੀ ਦਿੱਤਾ ਗਿਆ ਹੈ, ਹੀ ਹੈਡ ਬਲੀਵਡ that, ਇਹ ਵਾਲਾ ਜਿਹੜਾ ਸਾਰਾ ਇੱਥੇ ਤੱਕ ਇਸ ਦੇ ਵਿੱਚ ਇਸ ਦਾ ਉੱਤਰ ਸਾਰਾ ਦਿੱਤਾ ਗਿਆ ਹੈ।
ਤਾਂ ਅਗਲਾ ਸਵਾਲ, Fill in the blank. Scientist concluded that he must have lacked, ਇਹ ਵੀ ਇੱਥੇ ਲਾਸਟ ਲਾਈਨਾਂ ਦੇ ਵਿੱਚ ਹੀ ਹੈ, concluded that he must have lacked the pigment in the retina of his sensitive to red light. Must have lacked ਇੱਥੇ ਖਾਲੀ ਥਾਂ ਦੇ ਵਿੱਚ। ਅਗਲਾ ਜਿਹੜਾ ਹੈ ਮੈਚ ਕਰਨਾ ਹੈ, ਜਿਸ ਦੇ ਵਿੱਚ ਡਿਸਕ੍ਰਾਈਬਡ ਹੁੰਦਾ ਹੈ, ਐਕਸਪਲੇਨ ਕਰਨਾ, ਐਗਜ਼ਾਮਿਨਡ ਹੁੰਦਾ, ਚੈੱਕ। ਹੁਣ ਅਸੀਂ ਇਸ ਪੇਪਰ ਦੀ ਵਿਆਕਰਨ ਵਾਲੇ ਪੋਰਸ਼ਨ ਨੂੰ ਹੱਲ ਕਰਦੇ ਹਾਂ। Translation from English to Punjabi ਔਰ ਹਿੰਦੀ। ਹਾਂ, ਤਾਂ ਪਹਿਲਾ ਜੋ ਹੈ, Did he talk about me? ਕਿ ਉਸਨੇ ਮੇਰੇ ਬਾਰੇ ਗੱਲ ਕੀਤੀ। He was making fun of me. ਉਹ ਮੇਰਾ ਮਜ਼ਾਕ ਉਡਾ ਰਿਹਾ ਸੀ। Prakash had been playing tennis for last many years. ਪ੍ਰਕਾਸ਼ ਪਿਛਲੇ ਕਈ ਸਾਲਾਂ ਤੋਂ ਟੈਨਿਸ ਖੇਡ ਰਿਹਾ ਸੀ। Translation from Punjabi to English. ਆਪਣੇ ਵੱਡਿਆਂ ਦੀ ਆਗਿਆ ਦਾ ਪਾਲਣ ਕਰੋ। Obey your elders. ਉੱਥੇ ਕੀ ਹੋ ਰਿਹਾ ਹੈ? What is happening there? ਮੈਨੂੰ ਇਹ ਕਿਤਾਬ ਚਾਹੀਦੀ ਹੈ। I want this book. ਅੱਗੇ ਗ੍ਰਾਮਰ, do as direct. ਪਹਿਲਾ ਜਿਹੜਾ ਫਿਲ ਇਨ ਦਾ ਬਲੈਂਕ ਹੈ ਦਾ ਗ੍ਰੇਪਸ, ਦਾ। ਦੂਸਰੇ ਦੇ ਵਿੱਚ ਆ ਜਾਏਗਾ ਐਨੀ, ਐਨੀ ਮਿਲਕ। ਤੀਸਰੇ ਦੇ ਵਿੱਚ I have an axe. ਦੂਸਰਾ ਜਿਹੜਾ ਹੈ ਅੱਗੇ ਫਿਲ ਇਨ ਦੀ ਬਲੈਂਕ ਤੋਂ ਬਾਅਦ fill in the blank with the suitable infinitive, ਤਾਂ ਇਸ ਦੇ ਵਿੱਚ ਆ ਜਾਊਗਾ ਟੂ, ਟੂ ਐਰ। ਅਗਲੇ ਦੇ ਵਿੱਚ ਵੇਸਟਿੰਗ। ਉਸ ਤੋਂ ਅਗਲਾ ਜਿਹੜਾ ਸਵਾਲ ਹੈ, ਰੀਰਾਈਟ ਦਾ ਗਿਵਨ ਸੈਂਟੈਂਸਸ। ਪਹਿਲਾ, ਇਸ ਦਾ ਜਿਹੜਾ ਸਹੀ ਉੱਤਰ ਬਣੇਗਾ, She was so busy that she could not go to the cinema. ਅਗਲਾ ਹੈ, Very few kings were as great as Ashoka. ਤਾਂ ਇਹਨੂੰ ਅਸੀਂ change the degree of comparison, ਤਾਂ ਇਸ ਦਾ ਜਿਹੜਾ ਆ ਜਾਊਗਾ, Ashoka was greater than many other kings. ਅਗਲਾ ਹੈ, The child is playing with a broken doll. Complex sentence ਦੇ ਵਿੱਚ ਇਹਨੂੰ ਟਰਾਂਸਫਰ ਕਰਨਾ ਹੈ, ਤਾਂ ਇਸ ਦਾ ਆ ਜਾਊਗਾ, The child is playing with a doll which is broken ਜਾਂ that is broken. ਅੱਗੇ ਹੈ ਜੀ ਚੇਂਜ ਦਾ ਵੌਇਸ। ਪਹਿਲਾ, We can not accept your proposal. ਇਸ ਦਾ ਉੱਤਰ ਬਣ ਜਾਏਗਾ ਜੀ, Your proposal can not be accepted by us. ਅਗਲਾ ਹੈ, Please share your experience experiences with us. ਤਾਂ ਇਸ ਦਾ ਜਿਹੜਾ ਉੱਤਰ ਆ ਜਾਵੇਗਾ, You are requested to share your experiences with us, ਜਾਂ ਇਹਨੂੰ ਦੂਸਰੇ ਤਰੀਕੇ ਨਾਲ ਵੀ ਬਣਾਇਆ ਜਾ ਸਕਦਾ ਹੈ, Let your experiences be shared with us. ਅਗਲਾ ਹੈ ਜੀ, I taught them English. ਤਾਂ ਇਹਦਾ ਆ ਜਾਊਗਾ ਜੀ, English was taught to them by me, ਜਾਂ ਦੂਸਰੇ ਤਰੀਕੇ ਨਾਲ ਵੀ ਬਣਾ ਸਕਦੇ ਹਾਂ, They were taught English by me.
Change the narration. He said, "I have found a gold coin today." ਇਸ ਦਾ ਉੱਤਰ ਬਣ ਜਾਏਗਾ ਜੀ, He said that he had found the gold a gold coin that day. ਅਗਲਾ ਹੈ, He said to me, "Shall I help you?" ਇਸ ਦਾ ਉੱਤਰ ਬਣ ਜਾਵੇਗਾ ਜੀ, He asked me if he would help me. ਤਾਂ ਇਹ ਵਿਆਕਰਨ ਵਾਲਾ ਹਿੱਸਾ ਸੀ। ਇਹ ਸੀ ਅੱਜ ਦਾ ਜੋ ਪੇਪਰ, ਉਸ ਦਾ ਹੱਲ। ਤਾਂ ਵਿਦਿਆਰਥੀ ਆਪਣੇ ਨੰਬਰਾਂ ਦਾ ਜਿਹੜਾ ਅੰਦਾਜ਼ਾ ਲਗਾ ਸਕਦੇ ਨੇ ਕਿ ਕਿੰਨੇ ਕੁ ਨੰਬਰ ਉਹ ਇਸ ਪੇਪਰ ਦੇ ਵਿੱਚੋਂ ਲੈ ਸਕਦੇ ਨੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।